ਪੁਲਿਸ ਨੇ ਦੋ ਵਕਫਾ ਕਤਲਾ ਦੇ ਮਾਮਲੇ ਦੇ ਵਿੱਚ 6 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਨੂੰ ਲਿਆਂਦਾ ਗਿਆ ਚਨਈ ਤੋਂ ਜਹਾਜ਼ ਦੇ ਰਾਹੀਂ ਪੰਜਾਬ ਦੇ ਵਿੱਚ। ਬਠਿੰਡਾ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਹ ਮਾਮਲਾ ਬਠਿੰਡਾ ਦੀ ਸਰਹੰਦ ਨਹਿਰ ਦੇ ਉੱਤੇ ਛੱਡ ਪੂਜਾ ਵਾਲੇ ਦਿਨ ਦਾ ਜਿੱਥੇ ਬਾਈਕ ਖੜਾ ਕਰਕੇ ਕਾਰ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਇੱਕ ਵਿਅਕਤੀ ਦੇ ਕਤਲ ਦਾ ਜਿੱਥੇ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਥਾਣਾ ਜਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਉਸ ਦੇ ਯੂਰੋਪੀਆ ਦੀ ਪਾਲ ਕੀਤੀ ਜਾ ਰਹੀ ਸੀ ਤਾਂ ਉਸ ਤੋਂ ਬਾਅਦ ਇੱਕ ਮਾਮਲਾ ਤੋਬਿਆ ਬਸਤੀ ਵਿਖੇ ਦੋ ਵਿਅਕੀਂ ਆਪਰਾਵਾ ਦੀ ਲੜਾਈ ਦੇ ਵਿੱਚ ਕੋਈ ਮੌਤ ਦਾ ਜਿੱਥੇ ਤੋਬਿਆ ਨੇ ਵਿਖੇ ਹੋਈ ਲੜਾਈ ਦੇ ਵਿੱਚ ਦੋ ਭਰਾਵਾਂ ਦੀ ਮੌਤ ਹੋ ਗਈ ਸੀ ਅਤੇ ਇਸ ਮਾਮਲੇ ਨੂੰ ਲੈ ਕੇ ਥਾਣਾ ਸਿਵਲ ਲਾਈਨ ਵਿਖੇ ਅਲੱਗ ਤੋਂ ਮਾਮਲਾ ਦਰਜ ਕੀਤਾ ਗਿਆ। ਜੀ ਸਰ ਮਿਤੀ 12 ਨਵੰਬਰ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਤੋਬਿਆਣਾ ਬਸਤੀ ਦੇ ਵਿੱਚ। ਅ ਜਿਸ ਵਿੱਚ ਜਤਿੰਦਰ ਅਤੇ ਤਰਮਿੰਦਰ ਨਾਮ ਦੇ ਦੋ ਸਕੇ ਭਰਾ ਸੀਗੇ ਜਿਹੜੇ ਆਪਣੇ ਕੰਮ ਤੋਂ ਵਾਪਸ ਜਦੋਂ ਆ ਰਹੇ ਸੀਗੇ ਤਾਂ ਕੁਝ ਬਦਮਾਸ਼ਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸੱਟਾਂ ਮਾਰੀਆਂ ਸੀਗੀਆਂ ਤੇ ਉਸ ਦੇ ਵਿੱਚ ਇੱਕ ਜਤਿੰਦਰ ਜਿਹੜਾ ਸੀਗਾ ਉਸ ਦਾ ਮੌਕੇ ਤੇ ਉੱਪਰ ਕਤਲ ਕਰ ਦਿੱਤਾ ਸੀਗਾ ਸੋ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸ਼ਿਵਲਾਈਨ ਦੇ ਵਿੱਚ ਮੁਕੱਦਮਾ ਨੰਬਰ 325 ਅੰਡਰ ਸੈਕਸ਼ਨ ਮਰਡਰ ਐਂਡ ਅਟੈਂਪਟ ਟੂ ਮਰਡਰ ਦੇ ਜਿਹੜੀ ਧਰਾਵਾਂ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਸੀਗਾ ਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਦੋਸ਼ੀ ਸੀਗੇ ਬਾਈ ਨੇਮ ਮੁਕੱਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਵਿਸਕੀ ਚੋਚੋ ਨੂਰ ਗੁਰਮਨ ਅਤੇ ਇੱਕ ਪ੍ਰਿੰਸ ਜਿਹੜਾ ਸੀਗਾ ਉਸ ਦੇ ਵਿੱਚ ਦੋਸ਼ੀ ਸੀਗੇ ਸੋ ਜਿਹੜਾ ਇੱਕ ਜਤਿੰਦਰ ਦੇ ਨਾਲ ਉਹਦਾ ਜਿਹੜਾ ਸਕੇ ਭਰਾ ਧਰਮਿੰਦਰ ਸੀਗਾ ਉਹ ਆਦੇਸ਼ ਹਸਪੀਟਲ ਦੇ ਵਿੱਚ ਦੌਰਾਨੇ ਇਲਾਜ ਜਿਹੜਾ ਸੀਗਾ 19 ਤਰੀਕ ਨੂੰ ਉਸ ਦੀ ਵੀ ਮੌਤ ਹੋ ਗਈ ਸੀ ਸੋ ਬੇਸਿਕਲੀ ਇਸ ਦੇ ਵਿੱਚ ਦੋ ਮਰਡਰ ਜਿਹੜੇ ਹੋਏ ਸੀਗੇ ਸਕੇ ਭਰਾ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀਗਾ ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ 2 ਸਰਵਜੀਤ ਸਿੰਘ ਬਰਾੜ ਤੇ ਉਸ ਦੇ ਨਾਲ ਐਸਐਚਓ ਸਿਵਲ ਲਾਈਨ ਹਰਜੀਵਨ ਸਿੰਘ ਜੀ ਦੇ ਨਾਲ ਜਿਹੜੀ CIA 1 ਦੀ ਟੀਮ ਇੰਸਪੈਕਟਰ ਕੁਲਦੀਪ ਸਿੰਘ ਦੀ ਟੀਮਾਂ ਵਕ ਵਕ ਬਣਾਈਆਂ ਗਈਆਂ ਸੀਗੀਆਂ ਕਿਉਂਕਿ ਮਾਨਯੋਗ SSP ਸਾਹਿਬ ਵੱਲੋਂ ਇਸ ਡਬਲ ਮਰਡਰ ਦੇ ਜਿਹੜੀ ਇਨਸੀਡੈਂਸੀ ਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ ਸੀਗਾ ਤੇ ਵਕ ਵਕ ਟੀਮਾਂ ਬਣਾਉਂਦੇ ਹੋਏ ਅਸੀਂ ਇਸ ਦੇ ਵਿੱਚ ਰੇਡਿੰਗ ਪਾਰਟੀ ਜਿਹੜੀ ਵਕ ਵਕ ਰਾਜਾਂ ਦੇ ਵਿੱਚ ਅਸੀਂ ਰੇਡ ਕੀਤੀਆਂ ਸੀ ਕਿ ਜਿਸ ਦੇ ਵਿੱਚ ਅਸੀਂ ਪੰਜਾਬ ਦੇ ਨਾਲ ਹਰਿਆਣਾ ਦਿੱਲੀ ਅਤੇ ਉੱਤਰਾੰਚਲ ਅਤੇ ਹੋਰ ਸਟੇਟਾਂ ਦੇ ਵਿੱਚ ਵੀ ਰੇਡਸ ਕੀਤੇ ਆ ਸੀਗੀਆਂ ਸੋ ਇਸ ਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਸੀਗੇ ਗੁਰਮਨ ਅਤੇ ਨੂਰ ਉਹਨਾਂ ਨੂੰ ਅਸੀਂ 15 ਤਰੀਕ ਨੂੰ 15 ਨਵੰਬਰ ਨੂੰ ਅਸੀਂ ਦਿੱਲੀ ਦੇ ਵਿੱਚੋਂ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਸੀਗਾ ਜਿਹੜੀ ਸੀਆਈਏ ਦੀ ਟੀਮ ਸੀਗੀ ਨਾ थाना ਸਿਵਲ ਲਾਈਨ ਦੀ ਟੀਮ ਸੀਗੀ ਇਹਨਾਂ ਦੋ ਦੋਸ਼ੀਆਂ ਨੂੰ ਅਸੀਂ ਦਿੱਲੀ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਤੇ ਇਸ ਦੇ ਨਾਲ ਇੱਕ ਤੀਸਰਾ ਜਿਹੜਾ ਦੋਸ਼ੀ ਇਸ ਮੁਕੱਦਮੇ ਦਾ ਉਸ ਨੂੰ 3 ਤਰੀਕ ਨੂੰ ਅਸੀਂ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਸ ਦੇ ਵਿੱਚ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਦੋ ਦੋਸ਼ੀ ਜਿਹੜੇ ਇਸ ਦੇ ਵਿੱਚ ਚੋਚੋ ਅਤੇ ਵਿਸਕੀ ਜਿਹੜੇ ਹੈਗੇ ਨੇ ਉਹ ਫਿਲਹਾਲ ਭੱਜੇ ਹੋਏ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪੁਲਿਸ ਪਾਰਟੀਆਂ ਵਕ ਵਕ ਲਗੀਆਂ ਹੋਈਆਂ ਨੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਅਸੀਂ ਕੰਮ ਕਰ ਰਹੇ ਸੀਗੇ ਕਿਉਂਕਿ ਇਹ ਦੋਸ਼ੀ ਸੀਗੇ ਵੱਖ-ਵੱਖ ਰਾਜਾਂ ਦੇ ਵਿੱਚ ਭੱਜ ਗਏ ਸੀਗੇ ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਾਨੂੰ ਕੁਝ ਜਦੋਂ ਲੀਡਸ ਮਿਲੀਆਂ ਸਾਡੀ ਇੱਕ ਪੁਲਿਸ ਪਾਰਟੀ ਨੇ ਇੱਕ ਦੋਸ਼ੀ ਨੂੰ ਅਸੀਂ ਚਨਈ ਦੇ ਵਿੱਚ ਜਿਹੜਾ ਸੀਗਾ ਇੰਟਰਸੈਪਟ ਕੀਤਾ ਸੀਗਾ ਜੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਚਨਈ ਦੇ ਵਿੱਚ ਰੈਡ ਕੀਤਾ ਤੋਂ ਤੋਂ ਸਾਨੂੰ ਮਨੋਜ ਨਾਮ ਦਾ ਜਿਹੜਾ ਦੋਸ਼ੀ ਸੀਗੇ ਉਹਦੀ ਉਸੇ ਗ੍ਰਿਫਤਾਰੀ ਕੀਤੀ ਜੋ ਕਿ ਮੁਕੱਦਮਾ ਨੰਬਰ 160/2024 ਜੇ ਜੋ ਕਿ ਛੱਟ ਪੂਜਾ ਵਾਲੇ ਦਿਨ ਇੱਕ ਮਹਾਵੀਰ ਪਾਸਵਾਨ ਜੀ ਦਾ ਮਹਾਵੀਰ ਪਾਸਵਾਨ ਜੀ ਦਾ ਕਤਲ ਕਰ ਦਿੱਤਾ ਗਿਆ ਸੀਗਾ ਜੋ ਕਿ ਅਜੀਤ ਰੋਡ ਦੇ ਉੱਪਰ ਕਤਲ ਹੋਇਆ ਸੀਗਾ ਉਸ ਦੇ ਵਿੱਚ ਦੋ ਜਿਹੜੇ ਦੋਸ਼ੀ ਸੀਗੇ ਲਖਵਿੰਦਰ ਅਤੇ ਮਨੋਜ ਇਹ ਬਾਈ ਨੇਮ ਦੋਸ਼ੀ ਸੀਗੇ ਤੇ ਨਾਲ ਇਸ ਦੇ ਨਾਲ ਕੁਛ ਅਣਪਛਾਤੇ ਵਿਅਕਤੀਆਂ ਨੇ ਉਸ ਦਾ ਕਤਲ ਕੀਤਾ ਸੀਗਾ ਸੋ ਜਦੋਂ ਸਾਡੀ ਟੀਮ ਨੇ ਚਨਈ ਦੇ ਵਿੱਚ ਰੇਡ ਕੀਤਾ ਤਾਂ ਇਹ ਮਨੋਜ ਦੀ ਉੱਥੋਂ ਅਸੀਂ ਗ੍ਰਿਫਤਾਰੀ ਕੀਤੀ ਜਿਸ ਦੇ ਵਿੱਚ ਅਸੀਂ ਤਾਮਿਲਨਾਡ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਾਂਗੇ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਸਾਡੀ ਉੱਥੇ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਕਿ ਜੇਕਰ ਨਹੀਂ ਮਨੋਜ ਦੀ ਜਿਹੜੀ ਗ੍ਰਿਫਤਾਰੀ ਉਹ ਤੋਂ ਸੰਭਵ ਹੋ ਸਕੀ ਸੋ ਮਨੋਜ ਦੀ ਗ੍ਰਿਫਤਾਰੀ ਤੋਂ ਬਾਅਦ ਤੇ ਇਸ ਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਤਿੰਨ ਜਿਹੜੇ ਦੋਸ਼ੀ ਹੋਰ ਸੀਗੇ ਚੋਚੋ ਕਰਨ ਅਤੇ ਪ੍ਰਿੰਸ ਇਹਨਾਂ ਤਿੰਨਾਂ ਦੀ ਇਹਦੇ ਵਿੱਚ ਜਿਹੜਾ 160 ਵਾਲਾ ਮਕਦਮਾ ਸੀਗਾ 2024 ਵਾਲਾ ਛੱਤ ਪੂਜਾ ਵਾਲੇ ਦਿਨ ਜਿਹੜਾ ਮਹਾਵੀਰ ਪਾਸਵਨ ਦਾ ਕਤਲ ਹੋਇਆ ਸੀਗਾ ਇਹ ਤਿੰਨ ਬੰਦੇ ਜਿਹੜਾ ਹੋਰ ਆਇਡੈਂਟੀਫਾਈ ਕੀਤੇ ਗਏ ਸੀਗੇ ਜਿਸ ਦੇ ਵਿੱਚੋਂ ਅਸੀਂ ਕਰਨ ਜਿਹੜਾ ਦੋਸ਼ੀ ਸੀਗਾ ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਜਿਹੜਾ ਪ੍ਰਿੰਸ ਹੈਗਾ ਉਸਦੀ ਅਸੀਂ ਪਛਾਣ ਕਰ ਲਈਏ ਇਹ ਹੁਣ ਇਸ ਟਾਈਮ ਫਰੀਦਕੋਟ ਜੇਲ੍ਹ ਦੇ ਵਿੱਚ ਇੱਕ ਕਤਲ ਦੇ ਹੋਰ ਮੁਕਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈਗਾ ਸੋ ਬੇਸਿਕਲੀ ਜਿਹੜਾ 160/2024 ਦਾ ਮੁਕਦਮਾ ਜੋ 6ਠ ਪੂਜਾ ਵਾਲੇ ਦਿਨ ਹੋਇਆ ਸੀਗਾ ਇਸ ਦੇ ਵਿੱਚ ਹੁਣ ਤੱਕ ਅਸੀਂ ਕੁੱਲ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ ਇੱਕ ਦੋਸ਼ੀ ਜਿਹੜਾ ਹੈਗਾ ਟਰੈਕ ਹੋ ਗਿਆ ਤੇ ਇੱਕ ਚੋਚੋ ਦੀ ਜਿਹੜੀ ਹੈਗੀ ਗ੍ਰਿਫਤਾਰੀ ਬਾਕੀ ਰਹਿ ਗਈ ਹੈ ਸੋ ਇਹਨਾਂ ਦੋਨਾਂ ਕਤਲਾਂ ਦੇ ਜਿਹੜੇ ਇਹ ਬੰਦੇ ਸੀ ਆਪਸ ਦੇ ਵਿੱਚ ਇੰਟਰਲਿੰਕ ਸੀਗੇ ਇਹਨਾਂ ਦੋਨਾਂ ਕਤਲਾਂ ਦੇ ਵਿੱਚੋਂ ਅਸੀਂ ਹੁਣ ਤੱਕ ਟੋਟਲ 6 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ ਕਿਉਂਕਿ ਜਿਹੜਾ ਡਬਲ ਮਰਡਰ ਵਾਲਾ ਕੇਸ ਸੀਗਾ ਉਸ ਦੇ ਵਿੱਚ ਵੀ ਅਸੀਂ 3 ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਨੇ ਸੋ ਇੱਥੇ ਦੱਸਣਾ ਦੱਸਣਾ ਚਾਹਵਾਂਗੇ ਕਿ ਜਿਹੜਾ ਚੋਚੋ ਨਾਮ ਦਾ ਵਿਅਕਤੀ ਹੈ ਇਹਨਾਂ ਦੋਨਾਂ ਕਤਲਾਂ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਹੈਗਾ ਤੇ ਇਸ ਦੇ ਬਾਰੇ ਸਾਡੀ ਟੀਮ ਸੇ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਜਿਹੜੀ ਐਸ ਸੀ ਐਸ ਗ੍ਰਿਫਤਾਰੀ ਕਰਕੇ ਇਹਨੂੰ ਸਨਾਖਾਂ ਦੇ ਜਿਹੜੇ ਪਿੱਛੇ ਢਕਾਂਗੇ ਸੀ ਸਰ ਮਾਮਲਾ ਕੀ ਸੀ ਨਾ ਰਾਏ ਕੀ ਜਿਹੜਾ ਇਹ ਪਹਿਲਾ ਜੋ ਧੋਬੀਆਂ ਨਾ ਬਸਤੀ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਜਿਹੜੀ ਭਰਾ ਦਾ ਇਹਨਾਂ ਨੇ ਕਤਲ ਕੀਤਾ ਸੀਗਾ ਚੋਚੋ ਅਤੇ ਹੋਰ ਸਾਥੀਆਂ ਨੇ ਇਸ ਦੇ ਵਿੱਚ ਦੀਵਾਲੀ ਵਾਲੇ ਦਿਨ ਇਹਨਾਂ ਦੀ ਪਟਾਕੇ ਚਲਾਉਣ ਨੂੰ ਲੈ ਕੇ ਲੜਾਈ ਹੋਈ ਸੀਗੀ ਉਸ ਦਿਨ ਤੋਂ ਹੀ ਜਿਹੜਾ ਸੀਗਾ ਚੋਚੋ ਤੇ ਵਿਸਕੀ ਇਸ ਦੇ ਨਾਲ ਖਾਰ ਰੱਖਦੇ ਸੀਗੇ ਤੇ ਇਹ ਮੌਕੇ ਦੀ ਤਲਾਸ਼ ਦੇ ਵਿੱਚ ਸੀਗੇ ਜਿਸ ਦਿਨੇ ਵਾਰਦਾਤ ਹੋਈ ਹੈ 12 ਨਵੰਬਰ ਨੂੰ ਜਦੋਂ ਇਹ ਆਪਣੇ ਕੰਮ ਤੋਂ ਵਾਪਸ ਆਏ ਤਾਂ ਉਹਨਾਂ ਨੇ ਪਹਿਲਾਂ ਹੀ ਇੱਕ ਹੱਥ ਲਗਾ ਕੇ ਬੈਠੇ ਹੋਏ ਸੀਗੇ ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਸੀਗੇ ਤੇ ਤਲਵਾਰਾਂ ਤੇ ਕਣਾਸਿਆਂ ਦੇ ਨਾਲ ਉਹਨਾਂ ਨੇ ਜਿਹੜਾ ਹੈਗਾ ਸੀ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਨਾਂ ਦੋਨਾਂ ਭਰਾਵਾਂ ਤੇ ਵਾਰ ਕੀਤੇ ਜਿਸ ਦੇ ਵਿੱਚ ਜਤਿੰਦਰ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਤੇ ਧਰਮਿੰਦਰ ਨੂੰ ਆਦੇਸ਼ ਹਸਪੀਟਲ ਬਠਿੰਡਾ ਵਿੱਚ ਦਾਖਲ ਕਰਵਾਇਆ ਸੀਗਾ ਜਿਸ ਦੀ ਮਿਤੀ 19 ਤਰੀਕ ਨੂੰ ਜਿਹੜੀ ਸੀਗੀ ਉੱਥੇ ਮੌਤ ਹੋ ਗਈ ਸੀਗੀ ਜਿਹੜਾ ਪ੍ਰਿੰਸ ਹੈਗਾ ਉਹਨੂੰ ਅਸੀਂ ਲੋਕਲ ਬਠਿੰਡਾ ਤੋਂ ਹੀ ਗ੍ਰਿਫਤਾਰ ਕੀਤਾ ਹੈ ਜਿਹੜਾ ਕਰਨ ਹੈਗਾ ਉਹਨੂੰ ਵੀ ਅਸੀਂ ਪੰਜਾਬ ਤੋਂ ਗ੍ਰਿਫਤਾਰ ਕੀਤਾ ਹੈ ਜਿਹੜਾ ਦੋਸ਼ੀ ਮਨੋਜ ਹੈਗਾ ਉਸਨੂੰ ਅਸੀਂ ਚਨਈ ਤੋਂ ਗ੍ਰਿਫਤਾਰ ਕੀਤਾ ਹੈ ਤੇ ਜਿਹੜਾ ਦੋਸ਼ੀ ਗੁਰਮਨ ਅਤੇ ਨੂਰ ਹੈਗਾ ਉਸ ਨੂੰ ਅਸੀਂ ਦਿੱਲੀ ਤੋਂ ਗ੍ਰਫਤਾਰ ਕਰਕੇ ਲੈ ਕੇ ਆਏ ਹਾਂ। ਪਰ ਜਿਹੜਾ ਮਾਪਿਆਂ ਦਾ ਕਤਲ ਹੋਇਆ ਉਹਦੇ ਵਿੱਚ ਕੋਈ ਪਰਾਣੀ ਕਸ਼ੂਸ਼ ਜਾਂ ਟੀਮ ਤੋਂ ਨਹੀਂ। ਉਸ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਮੋਟਰਸਾਈਕਲ ਕਿਉਂਕਿ ਛੱਤ ਪੂਜਾ ਵਾਲੇ ਦਿਨ ਇਹ ਜਾ ਰਹੇ ਸੀ ਕਿ ਆਪਣੀ ਵਾਈਫ ਦੇ ਨਾਲ ਸੀਗਾ ਤੇ ਜਦੋਂ ਇਹ ਬਾਈਕ پارک ਕਰਨ ਦੇ ਵਿੱਚ ਇੱਕ ਪਲਾਟ ਦੇ ਵਿੱਚ ਬਾਈਕ پارک ਕਰਨ ਨੂੰ ਵਸ ਗਿਆ ਤਾਂ ਉੱਥੇ ਇਹਨਾਂ ਦੀ ਤੂਤੂ ਮੇਮੇ ਹੋ ਗਈ। ਉਹ ਤੂਤੂ ਮੇਮੇ ਤੋਂ ਬਾਅਦ ਜਿਹੜਾ ਸੀਗਾ ਇਹਨਾਂ ਨੇ ਉਸ ਤੇ ਅਟੈਕ ਕਰ ਦਿੱਤਾ ਤੇ ਇਹਨਾਂ ਨੇ ਲਖਵਿੰਦਰ ਅਤੇ ਮਨੋਜ ਪਾਰਟੀ ਜਿਹੜੀ ਸੀਗੀ ਇਹਨਾਂ ਨੇ ਤੇ ਮੌਕੇ ਤੇ ਉੱਤੇ ਉਹਦਾ ਕਤਲ ਕਰ ਦਿੱਤਾ ਸੀਗਾ। ਉਸ ਕਤਲ ਦੇ ਵਿੱਚ ਵੀ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਦੀ ਵਰਤੋਂ ਕੀਤੀ ਸੀਗੀ ਜਿਸ 'ਚ ਲਖਵਿੰਦਰ ਨੂੰ ਅਸੀਂ ਮੌਕੇ ਦੇ ਉੱਪਰ ਕਾਬੂ ਕਰ ਲਿਆ ਸੀਗਾ ਤੇ ਮਨੋਜ ਜਿਹੜਾ ਸੀਗਾ ਮੌਕੇ ਤੋਂ ਉੱਪਰ ਭੱਜ ਗਿਆ ਸੀਗਾ ਤੇ ਬਾਕੀ ਦੋਸ਼ੀ ਦੀ ਆਈਡੈਂਟੀਫਿਕੇਸ਼ਨ ਬਾਕੀ ਸੀਗੀ ਸੋ ਬੇਸਿਕਲੀ ਇਹ ਜਿਹੜਾ ਦੋਸ਼ੀ ਸੀਗਾ ਚਨਈ ਜਾ ਕੇ ਉੱਥੇ ਇੱਕ ਕੰਮ ਕਰਨ ਲੱਗ ਗਿਆ ਸੀਗਾ ਕਿਉਂਕਿ ਦੂਰ ਜਾ ਕੇ ਭੱਜ ਗਿਆ ਕਿਉਂਕਿ ਪੁਲਿਸ ਦੇ ਪਿੱਛੇ ਲੱਗੀ ਹੋਈ ਸੀਗੀ ਤੋਂ ਇਸ ਦੇ ਵਿੱਚ ਚਨਈ ਪੁਲਿਸ ਨੇ ਸਾਡੀ ਬਹੁਤ ਮਦਦ ਕੀਤੀ ਤਾਮਿਲਨਾਡੂ ਦੀ ਪੁਲਿਸ ਨੇ ਤੋਂ ਉੱਥੇ ਇਸ ਨੂੰ ਜਿਹੜਾ ਦੋਸ਼ੀ ਨੂੰ ਅਸੀਂ ਟਰੇਸ ਕਰਕੇ ਉੱਥੇ ਰੈਸਟ ਕੀਤਾ ਸਾਡੀ ਟੀਮ ਜਿਹੜੀ ਸੀਗੀ ਬਾਇਰ ਫਲਾਈਟ ਜਾ ਕੇ ਇਹਨੂੰ ਅਸੀਂ ਲੈ ਕੇ ਫੜ ਕੇ ਇੱਕੋ ਦਿਨ ਦੇ ਵਿੱਚ ਫੜ ਕੇ ਸੀ ਇਹਨੂੰ ਵਾਪਸ ਝੰਡਾ ਲੈ ਕੇ ਆਏ ਸੀ ਸਰ ਇਸ ਕੇਰ ਤੇ ਕਿੰਨੇ ਜਣੇ ਨਾਮਜ਼ਦ ਕੀਤੇ ਗਏ ਸੀ ਤੇ ਕਿੰਨੇ ਰੈਸਟ ਹੁਣ ਫੜ ਕੇ ਲਏ ਗਏ ਜਿਹੜਾ ਹੁਣ 325 ਨੰਬਰ ਮੁਕੱਦਮਾ ਜੋ 2025 ਦਾ ਹੈਗਾ ਇਸ ਦੇ ਵਿੱਚ ਕੁੱਲ 5 ਦੋਸ਼ੀ ਸੀਗੇ ਜਿਸ ਦੇ ਵਿੱਚੋਂ ਅਸੀਂ ਤਿੰਨ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲਏ ਨੇ ਦੋ ਦੋਸ਼ੀ ਜਿਹੜੇ ਬਾਕੀ ਇਹਦੇ ਵਿੱਚ ਰਹਿ ਚੁੱਕੇ ਨੇ ਜਿਹੜਾ ਛੱਟ ਪੂਜਾ ਵਾਲੇ ਦਾ ਲਾਸਟ ਇਅਰ ਦਾ ਮਕਦਮਾ ਹੈਗਾ ਉਹਦੇ ਵਿੱਚ ਪਹਿਲਾਂ ਦੋ ਦੋਸ਼ੀ ਬਾਇ ਨਾਮ ਸੀਗੇ ਬਾਅਦ ਵਿੱਚ ਤਿੰਨ ਦੋਸ਼ੀ ਜਿਹੜੇ ਸੀਗੇ ਨਾਮਜ਼ਦ ਕੀਤੇ ਗਏ ਜਿਸ ਦੇ ਵਿੱਚ ਹੁਣ ਤੱਕ ਤਿੰਨ ਦੋਸ਼ੀ ਸੀ ਗ੍ਰਫਤਾਰ ਕਰ ਲਏ ਨੇ ਇੱਕ ਜਿਹੜਾ ਦੋਸ਼ੀ ਇਸ ਟਾਈਮ ਜੇਲ੍ਹ ਦੇ ਵਿੱਚ ਬੰਦ ਹੈਗਾ ਉਸ ਨੂੰ ਪ੍ਰੋਡਕਸ਼ਨ ਵਾਰਡ ਦੇ ਉੱਪਰ ਲੈ ਕੇ ਆ ਰਹੇ ਆ ਤੇ ਇੱਕ ਦੋਸ਼ੀ ਜਿਹੜਾ ਚੋਚੋ ਹੈਗਾ ਉਸ ਦੀ ਉਸ ਦੇ ਵਿੱਚ ਗ੍ਰਫਤਾਰੀ ਬਾਕੀ ਹੈ ਇਹ ਬੇਸਿਕਲੀ ਬਠਿੰਡਾ ਦੇ ਵਿੱਚ ਧੋਬੀਆ ਰਸਤੀ ਦੇ ਵਿੱਚ ਹੀ ਰਹਿਣ ਵਾਲੇ ਆ ਇਹਨਾਂ ਦਾ ਮੋਡਸ ਪਰੈਂਡ ਹੀ ਹੈਗਾ ਵੀ ਇਹ ਪਹਿਲਾਂ ਵੀ ਇਹਨਾਂ ਨੇ ਕਾਫੀ ਵਾਰਦਾਤਾ ਕੀਤੀਆਂ ਨੇ ਤੇ ਕਾਫੀ ਮਕਦਮਿਆਂ ਦੇ ਵਿੱਚ ਇਹਨਾਂ ਦੀ ਜਦੋਂ ਇਹ ਵਾਰਦਾਤ ਕਰਨ ਦੇ ਵਕ ਵਕ ਰਾਜਾਂ ਦੇ ਉੱਪਰ ਜਿਹੜਾ ਹੈਗਾ ਕਿਉਂਕਿ ਇਹ ਜਿੱਥੇ ਜਿਵੇਂ ਤਾਮਿਲਨਾਡੂ ਉਤਰਾੰਚਲ ਹਰਿਆਣਾ ਰਾਜਸਥਾਨ ਜਿੱਥੇ ਢਾਬੇ ਜਾਂ ਹੋਟਲ ਹੁੰਦੇ ਨੇ ਉੱਥੇ ਕੰਮ ਤੇ ਚਲੇ ਜਾਂਦੇ ਨੇ ਉੱਥੇ ਕੰਮ ਕਰਨ ਲੱਗ ਜਾਂਦੇ ਨੇ ਤੇ ਜਦੋਂ ਫਿਰ ਦੁਬਾਰਾ ਤੋਂ ਵਾਰਦਾਤ ਜਦੋਂ ਇਹਨਾਂ ਦੇ ਦੋਸਤ ਇਹਨਾਂ ਨੂੰ ਬੁਲਾਉਂਦੇ ਨੇ ਤੇ ਦੁਬਾਰਾ ਆ ਕੇ ਵਾਰਦਾਤ ਤੇ ਇਹ ਕਰਤ ਕੇ ਚਲੇ ਜਾਂਦੇ ਨੇ ਸੋ ਇਹਨਾਂ ਦਾ ਮੋਡ ਸਪਰੈਂਡ ਹੀ ਇਹੀ ਸੀਗਾ ਵੀ ਇੱਕ ਵਾਰੀ ਵਾਰਦਾਤ ਕਰਕੇ ਦੂਰ ਰਾਜਾਂ ਦੇ ਵਿੱਚੋਂ ਚਲੇ ਜਾਓ ਜਿੱਥੇ ਜਿਹੜੀ ਪੁਲਿਸ ਇਹਨਾਂ ਨੂੰ ਜਲਦੀ ਪਕੜ ਨਾ ਸਕੇ ਸੋ ਇਸ ਵਾਰ ਬੇਸਿਕਲੀ ਡੀਐਸਪੀ ਸਿਟੀ ਟੂ ਸਰ ਤੇ ਨਾਲ ਜਿਹੜੇ ਸੀਆਈ ਇਨਚਾਰਜ ਕੁਲਦੀਪ ਸਿੰਘ ਨੇ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੂੰ ਜਿਹੜਾ ਹੋਇਆ ਸਲਾਖਾਂ ਦੇ ਪਿੱਛੇ ਢੱਕਿਆ ਤੇ ਧੋਕੀ ਦੀ ਬਸਤੀ ਜਿਹੜੀ ਕੰਪਲੀਟ થઈ ਗਈ ਉਹ ਵੀ ਦੋਸ਼ੀ ਵੀ ਹੈਗੇ ਉਹ ਆਪਣੇ ਮਕਾਨ ਕਿਰਾਏ ਤੇ ਨਹੀਂ ਦੇਦੇ ਕਿਹਨਾਂ ਜਿਹੜੇ ਚੋਚੋ ਤੇ ਵਿਸਕੀ ਸੀਗਾ ਉਸ ਦਾ ਆਪਣਾ ਮਕਾਨ ਹੈਗਾ ਜਿਹੜਾ ਚੋਚੋ ਹੈਗਾ ਉਸ ਦਾ ਮਕਾਨ ਜਿਹੜਾ ਟਿਕਾਣਾ ਆਪਣਾ ਬਦਲਦਾ ਰਹਿੰਦਾ ਹੈਗਾ ਜਿਹੜੇ ਗੁਰਮਨ ਹੈਗਾ ਤੇ ਦੂਸਰੇ ਜਿਹੜੇ ਨੂਰ ਤੇ ਪ੍ਰਿੰਸ ਹੈਗੇ ਆ ਇਹ ਲਾਲ ਸਿੰਘ ਬਸਤੀ ਥਾਣਾ ਸਿਵਲ ਕਨਾਲ ਕਲੋਨੀ ਦੇ ਏਰੀਆ ਦੇ ਵਿੱਚ ਰਹਿਣ ਵਾਲੇ ਨੇ ਤੇ ਗੁਰਮਨ ਜਿਹੜਾ ਹੈਗਾ ਇਹ ਤੋਂ ਬਿਨਾਂ ਬਸਤੀ ਦੇ ਰਹਿਣ ਵਾਲਾ ਸਰ ਇਹ ਜਿਹੜੇ ਚਿੱਤਵਾ ਦਾ ਲੋਕ ਕਹਿੰਦੇ ਨੇ ਜਿੱਦਾਂ ਜਿੱਦਾਂ ਇਹ ਸਿੱਟੀ ਪੋਸਟੇ ਤੋਂ ਉਹ ਲੈ ਜੀ ਨੇ ਕਾਹਲੀ ਜਿੱਟਰ ਕਰ ਰਹੇ ਹੁੰਦੇ ਸੀ ਯੂ ਨੋ ਕੀ ਬੀਬੀ ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਹਿਲਾਂ ਵੀ ਇਹਨਾਂ ਨੇ ਜਿੱਦਾਂ ਮੋਡਸ ਸਪਰੈਡ ਹੀ ਸੀਗਾ ਕਿ ਵਾਰਦਤ ਕਰਨ ਤੋਂ ਬਾਅਦ ਇਹ ਜਿਹੜੇ ਦੂਰ ਜਿਹੜੇ ਦਰਾਡੇ ਹੈਗੇ ਆ ਜਿੱਦਾਂ ਜਿੱਦਾਂ ਇਹ ਦੋਸ਼ੀ ਮਨੋਸ਼ ਸੀਗਾ ਤਾਮਿਲਨਾਡੂ ਚਲਾ ਗਿਆ ਸੀਗਾ ਇੱਕ ਦੋ ਦੋਸ਼ੀ ਹੋਰ ਸੀਗੇ ਕੁਝ ਦੋਸ਼ੀ ਤੇ ਉਤਰਾੰਚਲ ਵੀ ਚਲੇ ਗਏ ਸੀਗੇ ਕੁਝ ਦੋਸ਼ੀ ਦਿੱਲੀ ਚਲੇ ਗਏ ਸੀਗੇ ਸੋ ਵਾਰਦਤ ਕਰਨ ਤੋਂ ਬਾਅਦ ਬੇਸਿਕਲੀ ਇਹਨਾਂ ਦਾ ਮੋਡਸ ਸਪਰੈਡ ਨਹੀਂ ਹੁੰਦਾ ਸੀ ਵੀ ਇੱਕ ਵਾਰੀ ਵਾਰਦਤ ਕਰਨ ਤੋਂ ਬਾ ਤੇ ਜਦੋਂ ਜਿਹੜਾ ਪੁਲਿਸ ਦੀ ਵਰਕਿੰਗ ਦੇ ਵਿੱਚ ਨੂੰ ਲੱਗਦਾ ਸੀ ਵੀ ਹੁਣ ਸਾਡੀ ਜਿਹੜੀ ਭਾਲ ਘੱਟ ਕਰ ਦਿੱਤੀ ਤੂੰ ਦੁਬਾਰਾ ਇੱਥੇ ਆ ਕੇ ਰਹਿਣ ਲੱਗ ਜਾਂਦੇ ਸੀਗੇ ਸੋ ਇਸ ਟਾਈਮ ਡੈਫੀਨੇਟਲੀ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਇਦਾਂ ਦਾ ਮੋਡਸ ਪ੍ਰੈਂਡ ਨੂੰ ਅਸੀਂ ਪਹਿਲਾਂ ਤੋਂ ਬ੍ਰੇਕ ਕੀਤਾ ਤੇ ਇਹਨਾਂ ਦਾ ਜਿਹੜਾ ਪਹਿਲਾਂ ਜਿੰਨਾ ਪਿਛਲਾ ਪਿਛੋਕਰ ਸੀਗਾ ਉਹਨੂੰ ਸਾਰਿਆਂ ਨੂੰ ਟਰੈਕ ਕਰਦੇ ਹੋਏ ਇਸ ਇਹਨਾਂ ਨੂੰ ਅਸੀਂ ਦਿੱਲੀ ਚਨਈ ਤੇ ਹੋਰ ਰਾਜਾਂ ਤੋਂ ਜਿਹੜਾ ਗ੍ਰਿਫਤਾਰ ਕਰਕੇ ਲੈ ਕੇ ਆਏ ਸਰ ਜੀ